ਥਣ ਦਾ ਗਲ ਜਾਣਾ ਜਾਂ ਝੜ ਜਾਣਾ, ਲੈ ਕੇ ਡਿੱਗ ਪੈਣਾ ਇੱਕ ਬੜੀ ਖਤਰਨਾਕ ਬਿਮਾਰੀ ਹੈ, ਖਾਸ ਕਰ ਇਹ ਮੱਝਾਂ ਵਿੱਚ ਹੁੰਦੀ ਹੈ ਔਰ ਠੀਕ ਹੋਣ ਦੇ ਚਾਂਸ ਇਹਦੇ ਬਹੁਤ ਘੱਟ ਹੁੰਦੇ ਨੇ ਜਾਂ ਨਾ ਮਾਤਰ ਹੁੰਦੇ ਨੇ। ਤਾਂ ਆਪਾਂ ਇਹ ਕੇਸ ਇੱਕ ਠੀਕ ਵੀ ਕਰਿਆ ਸੀ ਔਰ ਇਸ ਦੇ ਟਰੀਟਮੈਂਟ ਬਾਰੇ ਵੀ ਦੱਸਾਂਗੇ। ਤੇ ਇਹ ਵੀਡੀਓ ਬੜੀ ਜ਼ਰੂਰੀ ਸੀ ਕਿਉਂਕਿ ਇਸ ਦਾ ਟਰੀਟਮੈਂਟ ਪੋਸੀਬਲ ਤਾਂ ਜੇ ਪਹਿਲੇ ਦਿਨ ਸਹੀ ਆਪਾਂ ਬਿਮਾਰੀ ਨੂੰ ਲੱਭ ਲਈਏ, ਉਸ ਦਾ ਸਹੀ ਡਾਇਗਨੋਜ਼ ਕਰ ਲਈਏ ਵੀ ਕੀ ਬਿਮਾਰੀ ਹੈ ਇਸ ਨੂੰ, ਬਾਕੀ ਫੰਗਲ ਜਾਂ ਗੈਂਗਰੀਨ ਮਸਟਾਇਟਸ ਹੈ ਜਾਂ ਕੋਈ ਹੋਰ ਕਾਰਨ, ਜਾਂ ਇਕੱਲੀ ਭਲੂਣ 'ਚ ਵੀ ਬਹੁਤ ਸਾਰੇ ਫਾਰਮਰ ਇੱਥੇ ਰਹਿੰਦੇ ਨੇ ਵੀ ਭਲੂਣ ਹੀ ਹੈ, ਪਰ ਜਦੋਂ ਦੋ ਤਿੰਨ ਦਿਨ ਪੈ ਜਾਂਦੇ ਨੇ, ਹਾਰਡ ਹੋ ਜਾਂਦਾ ਜ਼ਿਆਦਾ ਥਣ, ਤਾਂ ਉਸ ਤੋਂ ਬਾਅਦ ਕੋਈ ਹੱਲ ਨਹੀਂ ਹੁੰਦਾ ਉਹਦਾ, ਕਿਉਂ ਜੇ ਦੂਜਾ ਤੀਜੇ ਦਿਨ ਪੈ ਗਿਆ ਫਿਰ ਇਸ ਨੇ ਗਲਣਾ ਹੀ ਹੈ, ਫਿਰ ਕੋਈ ਹੱਲ ਨਹੀਂ। ਪਰ ਆਪਾਂ ਇਹ ਕੇਸ ਠੀਕ ਕਰ ਲਿਆ ਸੀ ਬਿਲਕੁਲ। ਆਪਾਂ ਤੁਹਾਨੂੰ ਠੀਕ ਹੋਏ ਦੀ ਵੀ ਇਹਦੀਆਂ ਫੋਟੋਆਂ ਥੋੜ੍ਹੀਆਂ ਦਿਖਾ ਦਿੰਦੇ ਹਾਂ ਤੇ ਪੂਰੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਸ ਦੇ ਟਰੀਟਮੈਂਟ ਬਾਰੇ ਵੀ ਦੱਸਾਂਗੇ। ਇਹ ਦੇਖੋ ਤੁਸੀਂ, ਇਹ ਜਿਹੇ ਚਾਰੇ ਥਣ ਹੁਣ ਠੀਕ ਨੇ, ਤਿੰਨ ਥਣ ਇਹਦੇ ਜ਼ਿਆਦੇ ਹੋ ਗਏ ਸੀ। ਆਪਾਂ ਫਾਰਮਰ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਹਾਂ, ਪਸ਼ੂ ਪਾਲਕ ਨਾਲ, ਔਰ ਇਹ ਹੁਣ ਬਿਲਕੁਲ ਠੀਕ ਨੇ ਇਹਦੇ ਚਾਰੇ ਥਣ। ਤੇ ਵੀਡੀਓ ਸ਼ੁਰੂ ਕਰਦੇ ਹਾਂ, ਅਖੀਰ ਤੱਕ ਪੂਰੀ ਵੀਡੀਓ ਵਿੱਚ ਜੁੜੇ ਰਹਿਣਾ ਜੀ।
ਮਸਟਾਈਟਸ ਜਾਂ ਥਨੈਲਾ ਰੋਗ ਪਸ਼ੂਆਂ ਵਿੱਚ ਆਉਣ ਵਾਲੀ ਇੱਕ ਆਮ ਜਿਹੀ ਬਿਮਾਰੀ ਆ ਵੀ ਬਹੁਤ ਜ਼ਿਆਦਾ ਦੇਖਣ ਵਿੱਚ ਆਉਂਦੀ ਆ, ਪਰ ਜਦੋਂ ਇਹ ਜ਼ਿਆਦਾਤਰ ਬਿਮਾਰੀਆਂ ਕੀ ਨੇ, ਥੋੜਾ ਇਲਾਜ ਕਰਵਾਇਆ ਆਪਾਂ ਇੱਕ ਦਿਨ ਜਾਂ ਤਿੰਨ ਦਿਨ ਜਾਂ ਪੰਜ ਦਿਨ ਦਾ, ਉਹ ਠੀਕ ਹੋ ਗਿਆ, ਥਣ ਚੱਲ ਪਿਆ, ਪਸ਼ੂ ਦੁਬਾਰਾ ਦੁੱਧ ਤੇ ਆ ਗਿਆ, ਇੱਥੋਂ ਤੱਕ ਤਾਂ ਗੱਲ ਠੀਕ ਹੈ। ਪਰ ਬਹੁਤ ਸਾਰੇ ਥਨੈਲਾ ਰੋਗ ਨੇ ਜੋ ਮਸਟਾਈਟਸ ਦੀਆਂ ਅਲੱਗ-ਅਲੱਗ ਟਾਈਪਸ ਨੇ, ਕੁਛ ਐਸੀਆਂ ਬਿਮਾਰੀਆਂ ਨੇ ਜਿਹੜੀਆਂ ਬੜਾ ਵੱਡਾ ਨੁਕਸਾਨ ਕਰ ਜਾਂਦੀਆਂ ਨੇ ਡੇਅਰੀ ਫਾਰਮਰ ਦਾ, ਪਸ਼ੂ ਵੀ ਖਰਾਬ ਹੋ ਜਾਂਦਾ, ਥਣ ਖੜ ਜਾਂਦਾ, ਜਾਂ ਕੁਛ ਕੇਸ ਐਸੇ ਨੇ ਜਿਹੜੇ ਵਿੱਚ ਇਹ ਪਸ਼ੂ ਦੀ ਮੌਤ ਦਾ ਵੀ ਕਾਰਨ ਬਣਦੀਆਂ ਨੇ। ਕੁਛ ਬਿਮਾਰੀਆਂ ਮਸਟਾਈਟਸ ਦੀਆਂ ਐਸੀਆਂ ਨੇ, ਜਿਸ ਤਰ੍ਹਾਂ ਇਕੋਲਾਈ ਬੈਕਟੀਰੀਆ ਆਪਾਂ ਬੋਲਦੇ ਹਾਂ, ਗੈਂਗਰੀਨ ਮਸਟਾਈਟਸ ਹੈ, ਔਰ ਕੁਛ ਬਿਮਾਰੀਆਂ ਐਸੀਆਂ ਨੇ ਕਿ ਵੀ ਜੇ ਚਾਰੇ ਥਣਾਂ ਨੂੰ ਹੋ ਜਾਣ ਤਾਂ ਚਾਰੇ ਦੇ ਚਾਰੇ ਥਣ ਖੜ ਜਾਂਦੇ ਆ ਤੇ ਪਸ਼ੂ ਕਿਸੇ ਕੰਮ ਦਾ ਨਹੀਂ ਰਹਿੰਦਾ, ਨਿਕੰਮਾ ਹੋ ਜਾਂਦਾ ਪਸ਼ੂ, ਚਾਹੇ ਉਹ ਅੱਗੇ ਸੂਆ ਦਿੰਦਾ ਵੀ ਰਹੇ। ਤਾਂ ਐਸਾ ਹੀ ਇੱਕ ਕੇਸ ਸੀ, ਮੇਰੇ ਪਿੰਡ ਸੀ ਬਲਵੀਰ ਸਿੰਘ ਜੀ ਦੇ ਘਰ। ਬਲਵੀਰ ਸਿੰਘ ਜੀ ਮੇਰੇ ਨਾਲ ਖੜੇ ਨੇ, ਸਵਾਗਤ ਹੈ ਜੀ ਤੁਹਾਡਾ। ਤੇ ਜੋ ਵੀਰ ਜੁੜੇ ਨੇ ਵੀਡੀਓ ਵਿੱਚ ਉਹਨਾਂ ਦਾ ਸਭ ਦਾ ਸਵਾਗਤ ਹੈ। ਤੇ ਆਪਾਂ ਗੱਲ ਕਰਾਂਗੇ ਮੱਝ ਦੀ। ਸਟਾਰਟਿੰਗ ਵਿੱਚ ਆਪਾਂ ਇਹਦੇ ਬਾਰੇ ਦਿਖਾਇਆ ਵੀ ਕਿਸ ਤਰ੍ਹਾਂ ਦੇ ਇਹਦੇ ਥਣ ਹੋ ਗਏ ਸੀ ਪਹਿਲੇ ਦਿਨ। ਜਦੋਂ ਇਸ ਤਰ੍ਹਾਂ ਹੁੰਦਾ ਇਹ ਕੇਸ ਸੀ ਜਿਹੜਾ, ਇਹਨਾਂ ਨੂੰ ਮੈਂ ਪਹਿਲਾਂ ਇਹੀ ਗੱਲਾਂ ਸਾਰੀਆਂ ਕਹੀਆਂ ਨੇ, ਕੋਈ ਵੀ ਡਾਕਟਰ ਤੁਹਾਨੂੰ ਦੇਖੇ ਜਦੋਂ ਤਾਜ਼ੇ ਸੂਏ ਪਸ਼ੂ ਨੂੰ ਸੋਜ ਆ ਗਈ, ਥਣਾਂ ਉੱਪਰ ਸੋਜ ਆਉਂਦੀ ਆ ਔਰ ਇਸ ਤਰ੍ਹਾਂ ਸੋਜ ਆਉਂਦੀ ਆ ਕਿ ਉਹ ਲਾਈਟ ਮਾਰਦਾ, ਬਿਲਕੁਲ ਚਮਕ ਹੁੰਦੀ ਆ, ਜਿਸ ਤਰ੍ਹਾਂ ਉਹ ਤੇਲ ਲੱਗਿਆ ਹੁੰਦਾ ਥਣਾਂ ਉੱਪਰ, ਇਸ ਤਰ੍ਹਾਂ ਦੀ ਚਮਕ ਹੁੰਦੀ ਆ ਤੇ ਹਾਰਡ ਹੋ ਜਾਂਦੇ ਆ ਬਹੁਤ ਜ਼ਿਆਦਾ। ਕਿਸੇ ਕਿਸੇ ਕੇਸ 'ਚ ਹਲਕਾ ਖੂਨ ਆਉਂਦਾ ਦੁੱਧ ਵਿੱਚ, ਤਾਂ ਇਸ ਨੂੰ ਅਸੀਂ ਗੈਂਗਰੀਨ ਮਸਟਾਈਟਸ ਬੋਲਦੇ ਹਾਂ ਜਾਂ ਫੰਗਲ ਮਸਟਾਈਟਸ ਵੀ ਬੋਲਦੇ ਹਾਂ। ਇਸ ਦੇ ਵਿੱਚ ਕੋਈ ਆਪਸ਼ਨ ਨਹੀਂ ਹੁੰਦਾ ਆਪਣੇ ਕੋਲੇ, ਇਹ ਥਣ ਨੇ ਗਲ ਕੇ ਝੜ ਕੇ ਡਿੱਗ ਪੈਣਾ ਹੁੰਦਾ। ਤੇ ਬਹੁਤ ਸਾਰੇ ਕੇਸ ਮੈਂ ਐਸੇ ਵੀ ਦੇਖੇ ਨੇ ਵੀ ਮੱਝਾਂ ਦੇ ਵਿੱਚ ਕੀ ਹੋਇਆ, ਪਹਿਲਾਂ ਝੋਟੀਆਂ ਦੇ ਜਦੋਂ ਇਹ ਬਿਮਾਰੀ ਹੁੰਦੀ ਆ, ਲੇਟ ਹੋ ਗਿਆ, ਦੋ ਤਿੰਨ ਦਿਨ ਪੈ ਗਏ ਉਹਨੂੰ, ਉਸ ਤੋਂ ਬਾਅਦ ਉਹ ਠੀਕ ਨਹੀਂ ਹੁੰਦਾ, ਕਿੰਨੀਆਂ ਵੀ ਆਪਾਂ ਦਵਾਈਆਂ ਲਵਾਈ ਜਾਈਏ, ਤਾਂ ਉਹ ਚਾਰੇ ਦੇ ਚਾਰੇ ਥਣ ਵੀ ਮੈਂ ਹੁੰਦੇ ਦੇਖੇ ਨੇ ਵੀ ਚਾਰੇ ਥਣ ਹੀ ਗਲ ਕੇ ਝੜ ਜਾਂਦੇ ਨੇ, ਡਿੱਗ ਪੈਂਦੇ ਨੇ।
ਪਰ ਇਹ ਤੁਹਾਡੇ ਪਿੱਛੇ ਜਿਹੜੇ ਆਪਣੇ ਪਿੱਛੇ ਮੱਝ ਖੜੀ ਆ, ਇਹਦੇ ਚਾਰੇ ਤਿੰਨ ਥਣ ਹੋ ਗਏ ਸੀ, ਇੱਕ ਥੋੜਾ ਘੱਟ ਸੀ, ਤਾਂ ਇਹਦੇ ਤਿੰਨੇ ਠੀਕ ਵੀ ਹੋਏ ਨੇ, ਚੱਲ ਵੀ ਰਹੇ ਨੇ। ਸਾਰੀ ਗੱਲਬਾਤ ਆਪਾਂ ਪੁੱਛਾਂਗੇ ਬਲਵੀਰ ਜੀ ਨੂੰ ਤੇ ਗੱਲਬਾਤ ਕਰਦੇ ਆ। ਪੂਰੀ ਵੀਡੀਓ ਵਿੱਚ ਜੁੜੇ ਰਹਿਣਾ, ਆਪਾਂ ਟ੍ਰੀਟਮੈਂਟ ਬਾਰੇ ਵੀ ਦੱਸਾਂਗੇ ਵੀ ਕਿਸ ਤਰ੍ਹਾਂ ਹੋਇਆ ਇਹਦਾ, ਕਿਵੇਂ ਆਪਾਂ ਸਹੀ ਕਰਿਆ। ਇਹ ਸੂਣ ਤੋਂ ਪਹਿਲਾਂ ਹੀ ਹੋ ਗਈ ਸੀ, ਆਪਾਂ ਦੋ ਚਾਰ ਗੱਲਾਂ ਕਰਦੇ ਹਾਂ। ਹਾਂਜੀ ਬਲਵੀਰ ਜੀ, ਕੀ ਹਾਲ ਨੇ?
ਠੀਕ ਹੈ ਜੀ, ਵਧੀਆ।
ਅਹ ਕਿੰਨੇ ਕੁ ਦਿਨ ਸੂਣ ਦੇ ਰਹਿੰਦੇ ਸੀ ਜਦੋਂ ਆਪਣੀ ਇਹਨੂੰ ਸੋਜ ਆਈ ਸੀ ਥਣਾਂ ਨੂੰ?
ਇਹ ਦਸ ਦਸ ਪੰਦਰਾਂ ਦਿਨ ਰਹਿੰਦੇ ਸੀ ਸੂਣ ਦੇ।
ਦਸ ਪੰਦਰਾਂ ਦਿਨ ਰਹਿੰਦੇ ਸੀ।
ਹਾਂਜੀ।
ਅਹ ਜਦੋਂ ਤੁਸੀਂ ਮੈਨੂੰ ਦਿਖਾਈ ਤਾਂ ਆਪਾਂ ਤੁਹਾਨੂੰ ਕੀ ਗੱਲਾਂ ਕਹੀਆਂ ਸੀ ਥਣਾਂ ਬਾਰੇ?
ਤੁਸੀਂ ਮੈਨੂੰ ਕਿਹਾ ਸੀ ਵੀ ਇਹਦੇ ਕੋਈ ਚਾਂਸ ਨਹੀਂ ਗੇ ਠੀਕ ਹੋਣ ਦੇ।
ਠੀਕ ਹੈ, ਇਹੀ ਗੱਲਾਂ ਜਿਹੜੀਆਂ ਆਪਾਂ ਦੱਸ ਕੇ ਹਟੇ ਐਵੇਂ ਹੀ ਲੱਗਿਆ ਸੀ ਵੀ ਗਲ ਕੇ ਝੜ ਜਾਣਾ ਥਣ ਨੇ ਡਿੱਗ ਪੈਣਾ।
ਹਾਂ ਹਾਂ, ਇਹੀ ਆਈ ਸੀ। ਹਾਂ ਹਾਂਜੀ, ਗਲ ਕੇ ਝੜ ਜਾਣਾ।
ਤੇ ਸਟਾਰਟਿੰਗ ਆਪਾਂ ਤੁਹਾਨੂੰ ਫਿਰ ਕਿਸ ਤਰ੍ਹਾਂ ਕੀ ਦਿੱਤੀ ਦਵਾਈ ਇਹਦੀ?
ਮੈਨੂੰ ਹੋਮੋਪੈਥੀ ਦਿੱਤੀ ਪਹਿਲਾਂ।
ਹਾਂਜੀ, ਤਾਂ ਇੱਥੇ ਮੈਂ ਫੇਰ ਐਡ ਕਰ ਕਰਦਾ ਗੱਲ, ਅੱਗੇ ਗੱਲ ਕਰਦੇ ਆ ਫਿਰ ਵੀ ਸਭ ਤੋਂ ਪਹਿਲਾਂ ਜ਼ਰੂਰੀ ਹੁੰਦੀ ਹੈ ਇਸ ਵਿੱਚ ਹੋਮੋਪੈਥੀ। ਹੋਮੋਪੈਥੀ ਦਾ ਕੰਬੀਨੇਸ਼ਨ ਇੱਕ ਸਪੈਸ਼ਲ ਕੰਬੀਨੇਸ਼ਨ ਆ, ਉਹ ਆਪਣੇ ਡੇਅਰੀ ਮਾਰਟ ਤੋਂ ਮਿਲ ਜਾਂਦਾ ਜੰਗੀਆਣੇ ਤੋਂ, ਜੇ ਕੋਈ ਵੀਰ ਲੈਣਾ ਚਾਹੂਗਾ ਇਸ ਤਰ੍ਹਾਂ ਦਾ ਕੇਸ ਆਉਂਦਾ। ਪਰ ਸ਼ਰਤ ਇਹ ਹੈ ਵੀ ਉਹ ਤੁਹਾਨੂੰ ਸਟਾਰਟਿੰਗ ਜਦੋਂ ਪਹਿਲੇ ਦਿਨ ਸਹੀ ਡਾਇਗਨੋਜ਼ ਹੋ ਗਈ ਬਿਮਾਰੀ ਤੇ ਪਤਾ ਲੱਗ ਗਿਆ ਵੀ ਵਾਕਈ ਇਹ ਗੈਂਗਰੀਨ ਮਸਟਾਇਟਸ ਹੈ, ਤਾਂ ਹੀ ਉਹਨੇ ਕੰਮ ਕਰਨਾ। ਜੇ ਤੀਸਰਾ ਚੌਥਾ ਦਿਨ ਪੈ ਗਿਆ, ਲੇਟ ਹੋ ਗਏ ਤੁਸੀਂ, ਤਾਂ ਫਿਰ ਤੁਹਾਡੇ ਟੀਕੇ ਵੀ ਜਿੰਨੇ ਮਰਜ਼ੀ ਲਵਾਈ ਜਾਓ ਕੋਈ ਨਹੀਂ ਕੰਮ ਕਰਦੇ, ਤੇ ਉਹ ਦਵਾਈ ਨੇ ਵੀ ਆਪਣੀ ਨੇ ਨਹੀਂ ਕੰਮ ਕਰਨਾ। ਤਾਂ ਜੇ ਤੁਸੀਂ ਹੋਮੋਪੈਥੀ ਪਹਿਲੇ ਦਿਨ ਤੋਂ ਇਹ ਸ਼ੁਰੂ ਕਰ ਦੋਗੇ ਤਾਂ ਫਿਰ ਤੁਹਾਡੇ ਜਿਹੜੇ ਦਵਾਈਆਂ ਤੁਸੀਂ ਲਾਓਗੇ, ਐਲੋਪੈਥੀ ਦਵਾਈਆਂ, ਇੰਜੈਕਸ਼ਨ ਲਵਾਉਂਦੇ ਹੋ ਤੁਸੀਂ, ਕਿਸੇ ਤਰ੍ਹਾਂ ਦੀ ਕੋਈ ਟ੍ਰੀਟਮੈਂਟ ਕਰਾਉਂਦੇ ਹੋ, ਤਾਂ ਉਹ ਵੀ ਨਾਲ ਸਪੋਰਟ ਕਰੂਗਾ, ਵਧੀਆ ਰਿਜ਼ਲਟ ਦੇਊਗਾ। ਤੇ ਆਪਾਂ ਕਿੰਨੇ ਦਿਨ ਇਹਨੂੰ ਦਵਾਈ ਚਲਾਈ ਜੀ ਫਿਰ
ਤੇ ਆਪਾਂ ਪੰਜ ਦਿਨ ਦਵਾਈ ਚਲਾਈ ਹੈ ਜੀ।
ਹੋਮੋਪੈਥੀ?
ਹਾਂਜੀ।
ਤੇ ਪੂਰੀ ਠੀਕ ਕਿੰਨੇ ਦਿਨਾਂ 'ਚ ਹੋਈ ਇਹ?
ਇਹ ਦਸ ਦਿਨ ਠੀਕ ਹੋ ਗਈ।
ਦਸ ਦਿਨਾਂ 'ਚ ਪੂਰੀ ਠੀਕ ਹੋ ਗਈ ਸੀ। ਦਵਾਈ ਦਿੰਦੇ ਦਿੰਦੇ ਇਹ ਸੂਪੀ।
ਹਾਂ, ਦਵਾਈ ਦਿੰਦੇ ਦਿੰਦੇ ਸੂਈ ਹੈ।
ਠੀਕ ਹੈ, ਹੁਣ ਅੱਜ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਅੱਜ ਇਹਨੂੰ ਪੱਚੀ ਦਿਨ ਹੋ ਗਏ।
ਪੱਚੀ ਦਿਨ ਸੂਈ ਨੂੰ ਹੋ ਗਏ। ਤੇ ਦੁੱਧ ਕਿੰਨਾ ਕੁ ਜੀ?
ਇਹ ਦਸ ਲੀਟਰ ਹੈ।
ਦਸ ਕਿਲੋ ਦੁੱਧ ਵੀ ਕਰ ਗਈ, ਠੀਕ ਵੀ ਨੇ ਚਾਰੇ ਥਣ।
ਹਾਂਜੀ। ਚਾਰੇ ਥਾਂ ਠੀਕ ਆ ਬਿਲਕੁਲ।
ਹਾਂ, ਤਾਂ ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹ ਸੀ ਵੀ ਬਹੁਤ ਸਾਰੇ ਜਿਹੜੇ ਵਧੀਆ ਡਾਕਟਰ ਨੇ, ਵਧੀਆ ਕੰਮ ਕਰਦੇ ਨੇ, ਸਹੀ ਡਾਇਗਨੋਜ਼ ਕਰ ਲੈਂਦੇ ਨੇ ਪਹਿਲੇ ਦਿਨ, ਪਰ ਇਹ ਟ੍ਰੀਟਮੈਂਟ ਉਹਨਾਂ ਤੱਕ ਹਲੇ ਨਹੀਂ ਪਹੁੰਚਿਆ, ਜਾਂ ਅਲੱਗ-ਅਲੱਗ ਕੰਮ ਕਰਨ ਦਾ ਤਰੀਕਾ ਹੁੰਦਾ, ਅਲੱਗ-ਅਲੱਗ ਰਿਸਰਚ ਹੁੰਦੀਆਂ ਨੇ। ਬਹੁਤ ਸਾਰੀਆਂ ਐਸੀਆਂ ਰਿਸਰਚਾਂ ਪਈਆਂ ਨੇ ਜਿਹੜੀਆਂ ਕੁਛ ਕੁਛ ਬੰਦਿਆਂ ਤੱਕ ਹੀ ਸੀਮਿਤ ਰਹਿ ਜਾਂਦੀਆਂ ਨੇ। ਤਾਂ ਆਪਾਂ ਕਹਿੰਦੇ ਵੀ ਕਿਸੇ ਵੀ ਕਿਸੇ ਵੀ ਹੋਰ ਵੀਰ ਦਾ ਇਸ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਕਿਸੇ ਡੇਅਰੀ ਫਾਰਮਰ ਦਾ, ਪਸ਼ੂ ਪਾਲਕ ਵੀਰ ਦਾ। ਤਾਂ ਇਹ ਤਾਂ ਹੀ ਵੀਡੀਓ ਬਣਾਉਣ ਦਾ ਮਕਸਦ ਸੀ ਆਪਾਂ ਵੀ ਦੱਸ ਸਕੀਏ ਵੀ ਸਭ ਤੋਂ ਪਹਿਲਾਂ ਹੋਮੋਪੈਥੀ ਪਾਵਾਂਗੇ ਤੇ ਇਹਦਾ ਸਹੀ ਇਲਾਜ ਕਰਾਂਗੇ ਤੇ ਠੀਕ ਬਿਲਕੁਲ ਹੋ ਜਾਂਦੇ ਨੇ। ਪਰ ਸ਼ਰਤ ਇਹੀ ਹੈ ਵੀ ਪਹਿਲੇ ਦਿਨ ਤੋਂ ਪਹਿਲੇ ਦਿਨ ਤੋਂ ਜੇ ਆਪਾਂ ਸ਼ੁਰੂ ਕਰਾਂਗੇ। ਤਾਂ ਬਹੁਤ ਸਾਰੇ ਡਾਕਟਰ ਵੀਰ ਨੇ ਜਿਹੜੇ ਇਹਨੂੰ ਡਾਇਗਨੋਜ਼ ਤਾਂ ਕਰ ਲੈਂਦੇ ਨੇ ਵੀ ਇਹ ਤਾਂ ਜੀ ਗਲ ਕੇ ਝੜੂਗਾ ਹੀ, ਆਪਾਂ ਦਵਾਈ ਲਾ ਕੇ ਦੇਖ ਲੈਂਦੇ ਆ, ਤੁਹਾਡੀ ਕਿਸਮਤ ਆ ਬਾਕੀ। ਤਾਂ ਉੱਥੇ ਅਸੀਂ ਕਹਾਂਗੇ ਵੀ ਤੁਸੀਂ ਦਵਾਈ ਲਵਾਓ, ਜ਼ਰੂਰ ਲਵਾਓ, ਪਰ ਨਾਲ ਦੀ ਨਾਲ ਹੋਮੋਪੈਥੀ ਦਵਾਈ ਜੋ ਕੰਬੀਨੇਸ਼ਨ ਅਸੀਂ ਦਿੰਦੇ ਆ ਬਣਾ ਕੇ, ਤੁਸੀਂ ਉਹ ਜ਼ਰੂਰ ਸਟਾਰਟ ਕਰੋ, ਤਾਂ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਣਗੇ। ਤੇ ਤੁਹਾਡੇ ਸਾਹਮਣੇ ਕੇਸ ਹੈ, ਬਿਲਕੁਲ ਠੀਕ ਹੈ। ਇਹ ਥਣ ਘੁਮਾ ਕੇ ਦਿਖਾ ਦਿਓ, ਇੱਧਰ ਨੂੰ ਹੱਕ ਦਿਓ ਇੱਕ ਵਾਰੀ, ਇੱਧਰ ਨੂੰ ਹੱਕ ਦਿਓ ਮੱਝ ਨੂੰ, ਇੱਧਰ ਨੂੰ ਘੁਮਾ ਦਿਓ।
ਚਾਰੇ ਥਣ ਸਹੀ ਨੇ ਤੇ ਦੁੱਧ ਵੀ ਦਸ ਕਿਲੋ ਦੇ ਰਹੀ ਹੈ ਹੁਣ ਇਹ। ਬਸ ਠੀਕ ਹੈ, ਬਹੁਤ। ਤੇ ਠੀਕ ਹੈ ਜੀ, ਜੋ ਵੀਰ ਵੀਡੀਓ ਵਿੱਚ ਜੁੜੇ ਨੇ ਸਭ ਦਾ ਧੰਨਵਾਦ। ਠੀਕ ਹੈ ਬਲਵੀਰ ਜੀ, ਬਹੁਤ ਧੰਨਵਾਦ ਤੁਹਾਡਾ, ਵੀਡੀਓ ਬਣਾਉਣ ਲਈ ਤੁਸੀਂ ਸਮਾਂ ਦਿੱਤਾ। ਠੀਕ ਹੈ ਜੀ, ਜੇ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ, ਜੁੜੇ ਰਹਿਣਾ। ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਵੀ ਕਰਨਾ। ਧੰਨਵਾਦ।